ਦੀ।
ਕੁਆਲਿਟੀ ਤੁਹਾਡੇ ਮੂਹਰੇ ਖੜੀ ਆ ਬਾਈ, ਆ ਦੇਖੋ।
ਹੂੰ।
ਛੇ ਮਹੀਨੇ ਦਾ ਬੱਚਾ, ਮੈਨੂੰ ਇਹ ਦੇਖਦਾ ਇਹਦੇ ਵਿੱਚ ਵੀ ਕੁਝ ਬਣੂਗਾ। ਇਹਦੀ ਅੱਠ ਦੰਦ ਆ ਜੀ, ਇਹ ਪੰਤਾਲੀ ਇੰਚ ਹੈਡ ਇਹਦੀ।
ਇਹ ਤਿਆਰ ਆ ਮੁੰਡੇ ਨੇ ਕੀਤਾ?
ਇਹਨੇ ਕੀਤਾ, ਹਾਂ, ਇਹ ਸਾਂਭਦਾ ਵੀ ਬਾਅਦ ਚ।
ਇਹ ਸਾਂਭਦਾ।
ਹਾਂਜੀ ਹਾਂ, ਡੱਬ ਡੁੱਬ ਸਾਰੇ ਇਹਦੇ ਉਵੇਂ ਸੇਮ ਹੀ ਆਉਣੀ ਸਾਰਾ ਕੁਛ।
ਹੂੰ, ਕੰਨ ਬਹੁਤ ਲੰਮਾ ਯਾਰ ਇਹਦਾ ਹਨਾ।
ਕੰਨ ਦੇਖ ਲੈ, ਬਾਹਲਾ ਕੰਨ, ਵੀਹ ਇੰਚ ਦਾ ਕੰਨ ਬਾਈ।
ਹੋ ਆ ਵੀ ਆਰਾਮ ਨਾਲ ਵੀਹ ਇੰਚ ਦਾ ਤਾਂ।
ਹਾਂ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਅੱਜ malerkotla ਦੇ ਵਿੱਚ ਪਹੁੰਚੇ ਸੀਗੇ ਮੁਸਤਾਕ ਬਾਈ ਦੇ ਘਰੇ, ਤੇ ਇਹਨੇ ਕੋਠੇ ਤੇ ਰੱਖੇ ਹੋਏ ਨੇ ਵੱਡੇ ਵੱਡੇ ਬੱਕਰੇ। ਪੰਤਾਲੀ ਛਿਆਲੀ ਇੰਚ ਹਾਈਟ ਆ ਬਾਈ ਬੱਕਰਿਆਂ ਦੀ, ਤੇ ਸਾਰੀ ਜਾਣਕਾਰੀ ਤੁਹਾਨੂੰ ਬੱਕਰਿਆਂ ਬਾਰੇ ਲੈ ਕੇ ਦਿੰਦੇ ਆ ਤੇ ਬੱਕਰੀਆਂ ਵੀ ਦਿਖਾਵਾਂਗੇ। ਸਤਿ ਸ੍ਰੀ ਅਕਾਲ ਬਾਈ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ।
ਪਹਿਲਾਂ ਤਾਂ ਕੰਮਕਾਰ ਵਧੀਆ ਚੱਲੀ ਜਾਂਦਾ ਬਾਈ?
ਵਧੀਆ ਬਾਈ, ਠੀਕ ਠਾਕ, ਠੀਕ ਠਾਕ। ਹਾਂਜੀ ਹਾਂ, ਵਧੀਆ ਬਾਈ।
ਬਾਈ ਕਿੰਨਾ ਕੁ ਪੁਰਾਣਾ ਕੰਮ ਆਪਣਾ ਆਹ?
ਮੈਂ ਤਾਂ ਬਾਈ ਜਦ ਦਾ ਪੜ੍ਹਦਾ ਸੀ ਜਦ ਦਾ ਕੰਮ ਕਰਦਾ ਵੈਸੇ ਹੂੰ। ਇੱਕ ਦੋ ਚਾਰ ਜਾਨਵਰ ਪਾਲਦਾ ਹੁੰਦਾ ਸੀ ਪਹਿਲਾਂ।
ਅੱਛਾ ਬਾਈ, malerkotla ਜਿਵੇਂ ਮਤਲਬ ਹਰੇਕ ਘਰ ਹੀ ਨੇ ਹਨਾ,
ਹਰੇਕ ਘਰੇ ਵੀਰੇ ਸਭ ਦੇ ਕੋਠਿਆਂ ਦੇ ਸਭ ਦੇ ਰੱਖੇ ਹੋਏ ਨੇ ਜੀ।
ਕੋਠਿਆਂ ਤੇ ਰੱਖਦੇ ਹੋ ਨਾ ਬਾਈ? ਇਹ ਕੋਠਿਆਂ ਤੇ ਰੱਖਣ ਨਾਲ ਕੋਈ ਫਰਕ ਤਾਂ ਨਹੀਂ ਪੈਂਦਾ ਗਰੋਥ 'ਚ ਜਾਂ ਐ?
ਹਾਂ ਹਾਂ। ਨਹੀਂ ਬਾਈ, ਗਰੋਥ ਤਾਂ ਪਤਾ ਕੀ, ਆਪਾਂ ਜੇ ਕੁਛ ਇਹਨਾਂ ਨੂੰ ਪਾਵਾਂਗੇ ਨਹੀਂ ਫਿਰ ਉਹਦਾ ਫੀਕ ਹੀ ਗਰੋਥ ਕਰਨਗੇ ਉਹ।
ਅੱਛਾ ਵੀ ਖੁਰਾਕ ਜ਼ਰੂਰੀ ਆ।
ਠੀਕ ਹੈ ਨੀ, ਖੁਰਾਕ ਤਾਂ ਜ਼ਰੂਰੀ ਹੈ ਯਾਰ। ਹਾਂ।
ਠੀਕ ਆ। ਇਹਦੇ ਕੋਠੇ ਤੇ ਕਦੋਂ ਕਦੇ ਰੱਖੇ ਹੋਣੇ ਕਿ ਸ਼ੁਰੂ ਤੋਂ ਹੀ ਕੋਠੇ 'ਚ ਰੱਖਦੇ ਹੋ?
ਨਹੀਂ, ਮੈਨੂੰ ਬਾਈ ਹੋ ਗਏ ਬਾਰਾਂ ਤੇਰਾਂ ਸਾਲ ਹੋ ਗਏ ਕੋਠੇ ਤੇ।
ਬਾਰਾਂ ਤੇਰਾਂ ਸਾਲ ਪਹਿਲਾਂ ਥੱਲੇ ਹੁੰਦੇ ਸੀ।
ਥੱਲੇ ਹੁਣ ਵੀ ਹੈਗੇ ਆ ਤਾਂ ਥੱਲੇ ਵੀ ਇਹ ਬੜੇ ਬੱਕਰੇ ਮੇਰੇ ਉੱਪਰ ਚੜ੍ਹੇ ਹੋਏ ਸਾਰੇ ਬੜੇ ਨੇ।
ਅੱਛਾ, ਇੱਥੇ ਇਕੱਲੇ ਬੱਕਰੀ ਰਹਿੰਦੇ ਇਹ 'ਚ?
ਇਕੱਲੇ ਬੱਕਰੇ ਬਾਈ, ਹਾਂ।
ਠੀਕ ਆ, ਬੱਕਰੀਆਂ ਥੱਲੇ, ਬਾਹਰ ਚਾਰਨ ਫਿਰ ਇਹਨਾਂ ਨੂੰ ਲੈ ਕੇ ਨਹੀਂ ਜਾਂਦੇ,
ਬੱਕਰੀਆਂ ਥੱਲੇ ਨੇ। ਨਾ, ਮੈਂ ਬੱਕਰੀਆਂ ਵੀ ਲੈ ਕੇ ਆਉਂਦਾ ਬਾਈ ਚਰਨ, ਘਰੇ ਹੀ ਹੁੰਦੇ।
ਘਰੀ ਨੇ ਸਾਰੀਆਂ, ਟਾਲ ਫੀਡਿੰਗ ਤੇ ਚੱਲਦਾ ਕੰਮ ਹੈ।
ਹਾਂ ਹਾਂ ਹਾਂ।
ਲੈ ਹੁਣ ਬੱਕਰਾ ਦਿਖਾਈ ਚੱਲ ਬਈ ਕੱਲੇ ਕੱਲੇ, ਤੇ ਬਈ ਬੱਕਰੀਆਂ ਵੀ ਦਿਖਾਵਾਂਗੇ ਆਹੀ ਵੀਡੀਓ 'ਚ। ਚੰਗੇ ਬੱਕਰੇ ਨੇ, ਰਿਜ਼ਲਟ ਵੀ ਚੰਗੇ ਆਉਂਦੇ ਆ। ਤੇ
ਬਾਈ ਆਹ ਬੱਕਰਾ ਹੈਗਾ ਛੇ ਦੰਦ, ਛਿਆਲੀ ਇੰਚ ਹੈਡ।
ਹੂੰ ਛੇ ਦੰਦ, ਛਿਆਲੀ ਇੰਚ ਹਾਈਟ ਹੈ।
ਹਾਂ, ਤੇ ਇਹ ਝੂਠ ਨਹੀਂ ਬੋਲਣਾ ਬਾਈ, ਦੇਖ ਬੇਸ਼ੱਕ ਦੇਖ ਸਕਦੇ ਹੋ। ਛੇ ਦੰਦ ਬੱਕਰਾ।
ਹੂੰ, ਛੇ ਦੰਦ ਬੱਕਰਾ।
ਹਾਂ, ਛਿਆਲੀ ਇੰਚ ਹੈਡ ਹੈ ਜੀ।
ਤੋਰੀਆਂ ਇਹਨੂੰ ਲੈ ਵੀ। ਇਹ ਖਰੀਦਿਆ ਸੀ ਕਿ ਘਰ ਦਾ?
ਨਹੀਂ ਖਰੀਦਿਆ ਸੀ ਬਾਈ ਇਹ।
ਖਰੀਦਿਆ ਸੀਗਾ ਹੈ। ਠੀਕ ਹੈ। ਤੇ ਜਿਹੜਾ ਨਾਲ ਖੜਾ ਬਈ ਇਹਦੇ?
ਇਹਦੀ ਅੱਠ ਦੰਦ ਆ ਜੀ, ਇਹ ਪੰਤਾਲੀ ਇੰਚ ਹੈਡ ਹੈ ਇਹਦੀ।
ਪੰਤਾਲੀ ਇੰਚ ਹਾਈਟ,
ਇਹ ਆਪਾਂ ਬੱਚਾ ਇਹ ਵੀ ਇਹ ਛੇ ਮਹੀਨੇ ਦਾ ਬੱਚਾ ਲਿਆ ਸੀ ਮੈਂ।
ਛੇ ਮਹੀਨਿਆਂ ਦਾ ਬੱਚਾ ਲਿਆਂਦਾ ਸੀ।
ਹਾਂ।
ਇਹ ਤਿਆਰ ਆ ਮੁੰਡੇ ਨੇ ਕੀਤਾ?
ਇਹਨੇ ਕੀਤਾ, ਹਾਂ, ਇਹ ਸਾਂਭਦਾ ਵੀ ਬਾਅਦ ਚ।
ਇਹ ਸਾਂਭਦਾ ਘਰੇ ਬਈ ਫਿਰ ਬੱਚੇ ਪੂਰਾ ਸਾਂਭਦੇ ਆ?
ਹਾਂਜੀ ਹਾਂ।
ਉਹ ਗੁੜੀਆ ਵੀ ਖੜੀ ਆ ਨਾਲ।
ਹਾਂ ਬਾਈ, ਇਹੀ ਹਾਂ, ਗੁੜੀਆ ਵੀ ਇਹ ਵੀ ਬਸ ਇਹੀ ਸਾਂਭਦੇ ਬਾਅਦ ਚ ਬਾਈ, ਜੇ ਮੰਡੀ ਮੁੰਡੀ ਤੇ ਮੈਂ ਜਾਂਦਾ।
ਬਾਅਦ ਚ ਇਹੀ ਸਾਂਭਦਾ ਜਦੋਂ ਤੂੰ ਮੰਡੀਆਂ ਤੇ ਵਗ ਜਾਂਦਾ ਨਾ।
ਹਾਂਜੀ ਹਾਂਜੀ ਹਾਂ।
ਹੂੰ ਬਾਈ ਦਿੱਕਤ ਤਾਂ ਨਹੀਂ ਆਉਂਦੀ ਸਾਹਮਣੇ ਚ ਫਿਰ?
ਇਹ
ਨਾ ਬਈ, ਕੋਈ ਦਿੱਕਤ।
ਸਕੂਲੋਂ ਆ ਕੇ ਇਹੀ ਕੰਮ ਤੇ ਹੋ ਜਾਂਦੇ ਹੈ।
ਹਾਂ ਬਈ।
ਠੀਕ ਹੈ। ਤੇ ਬਾਈ ਇਹਦੇ ਇਹਦੇ ਰਿਜ਼ਲਟ ਚੰਗੇ ਪੂਰੇ ਆਉਂਦੇ ਆ ਨਾ ਤੁਹਾਡੇ ਲਵੇ?
ਇਹਦੇ ਰਿਜ਼ਲਟ ਮੇਰੇ ਪੂਰੇ ਚੰਗੇ ਬਾਈ, ਬੱਚੇ ਇਹਦੇ ਵੀ ਪੂਰੇ ਚੰਗੇ ਆਉਂਦੇ ਹਨਾ। ਦੇਖਿਆ ਮੈਂ ਕਹਿਣ ਨੂੰ ਮੈਂ ਕਹੀ ਜਾਵਾਂ, ਦੋਨੇ ਬੱਚੇ ਇਹੀ ਗੱਲ ਮੇਰੇ ਬੱਕਰੇ ਦੋਨੇ ਇਹੀ ਘੈਂਟ ਇਹੀ ਰਹਿੰਦੇ।
ਹੂੰ
ਮੈਂ ਤੈਨੂੰ ਕਹਿੰਦਾ ਹੈਗੇ ਚਾਰ ਨੇ ਮੇਰੇ ਕੋਲੇ, ਪਰ ਦੋਨੇ ਮੇਰੇ ਕੋਲ ਇਹੀ ਵਧੀਆ ਨੇ ਬਾਈ।
ਹਾਂ, ਇਹੀ ਵਧੀਆ ਨੇ ਹੈ।
ਹੂੰ।
ਇਹ ਕੀਤੇ ਛੋਟੀ ਤਿਆਰ ਸੀ ਦੋਨੇ ਕੋ ਵੱਡਾ ਸੀਗਾ ਆਹ ਜਿਹੜਾ ਖਰੀਦਿਆ ਗਾ ਆਹ?
ਕਿਵੇਂ? ਹਾਂਜੀ।
ਇਹ ਵੀ ਛੋਟਾ ਲਿਆਂਦਾ ਸੀਗਾ,
ਨਹੀਂ ਬਾਈ, ਇਹ ਮੈਨੂੰ ਡੇਢ ਕੁ ਸਾਲ ਦਾ ਬੱਕਰਾ ਲੈ ਕੇ ਸੀ ਮੈਂ।
ਡੇਢ ਕੁ ਸਾਲ ਦਾ। ਆਹ ਛੋਟਾ ਪਾਲਿਆ।
ਹਾਂ, ਇਹ ਛੋਟਾ ਪਾਲਿਆ ਸੀ ਮੈਂ, ਛੇ ਮਹੀਨੇ ਦਾ ਬੱਚਾ ਪਾਲਿਆ ਸੀ।
ਇਹ ਕਿੰਨਾ ਤੋਂ ਲਿਆਂਦਾ ਸੀਗਾ ਬਈ?
ਇਹ ਰੀੜੇ ਵਾਲਾ ਬਾਈ।
ਅੱਛਾ, ਉਹਨਾਂ ਨਾਲ ਵੀ ਚੰਗੇ ਨੇ ਬਈ ਜਾਨਵਰ ਹੈ।
ਹਾਂ ਹਾਂ, ਉਹਨਾਂ ਕੋਲ ਵਧੀਆ ਗਾਮਾ ਗਾਮਾ ਵਧੀਆ ਬੱਚੇ ਉਹਦੇ ਕੋਲ।
ਹੂੰ ਫਿਰ ਜਦੋਂ ਬਾਈ ਤੂੰ ਛੇ ਮਹੀਨਿਆਂ ਦਾ ਇਹ ਲਿਆਂਦਾ, ਇਹ 'ਚ ਕੀ ਕੁਆਲਿਟੀ ਦੇਖੀ ਤੇ ਉਹਦੀ?
ਕੁਆਲਿਟੀ ਤੁਹਾਡੇ ਮੂਹਰੇ ਖੜੀ ਆ ਬਾਈ, ਆ ਦੇਖੋ।
ਨਾ ਉਦੋਂ ਵੀ ਆਈ ਸੀ ਇਹ ਝਾਲਰ ਝੂਲਰ ਮੂੰਹ ਮੱਥਾ?
ਹਾਂ, ਉਦੋਂ ਵੀ ਹਾਂ ਬਾਈ, ਹਾਂ, ਪੂਰੀ ਫੁੱਲ ਸੀ ਬਾਈ। ਹਾਂ, ਛੇ ਮਹੀਨੇ ਦਾ ਬੱਚਾ ਮੈਨੂੰ ਇਹ ਦੇਖਦਾ ਇਹਦੇ ਵਿੱਚ ਵੀ ਕੁਛ ਬਣੂਗਾ।
ਹੂੰ ਅੱਛਾ, ਤੰਗ ਤਾਂ ਨਹੀਂ ਕਰਦੇ ਬਈ ਜੇ ਮੈਂ ਬੱਕਰੇ ਰੱਖੇ ਹੋਏ ਨੇ ਚਾਰ,
ਹਾਂ, ਪਰ ਜਮੇ ਨਹੀਂ ਬਾਈ, ਬਿਲਕੁਲ ਨਹੀਂ, ਕੋਈ ਨਹੀਂ ਕੁਛ ਕਹਿੰਦਾ। ਬੱਕਰੀਆਂ ਹੋਣਗੀਆਂ ਵਿੱਚ ਤਾਂ ਨਾ, ਜੇ ਆਪਾਂ ਇਹਦੇ ਵਿੱਚ ਬੱਕਰੀਆਂ ਹੋਣਗੀਆਂ ਵਿੱਚ ਤਾਂ ਫਿਰ ਤੰਗ ਕਰਨਗੇ, ਬੱਕਰੇ ਨਹੀਂ ਕਦੇ ਤੰਗ ਕਰਦੇ ਹੁੰਦੇ।
ਇੱਕ ਦੂਜੇ ਨੂੰ ਮਾਰਦੇ ਤਾਂ ਨਹੀਂ? ਬੱਕਰੇ ਤੰਗ ਨਹੀਂ ਕਰਦੇ ਇਕੱਲੇ ਹੈ।
ਨਾ ਨਾ ਨਾ।
ਠੀਕ ਆ। ਤੇ ਆਹ ਬਈ ਚਿੱਟੇ ਰੰਗ ਦਾ?
ਇਹ ਬਾਈ ਹੈਗਾ ਛੇ ਦੰਦ ਦੀ, ਤਰਤਾਲੀ ਹੈਟ ਆ।
ਤਰਤਾਲੀ।
ਹੂੰ
ਇਹ ਬਾਈ ਫਿਰ ਐਂ ਰੰਗਦਾਰ ਜੇ ਕਿਵੇਂ ਰੱਖ ਲਏ ਚਾਰ?
ਬਸ ਉਹੀ ਕਹਿੰਦੇ ਹੁੰਦੇ ਸਾਰੇ ਦੇ ਰੰਗ ਰੱਖਣੇ ਜ਼ਰੂਰੀ ਨੇ ਹੈਂ। ਮੈਨੂੰ ਸੋਹਣਾ ਨਾ, ਮੈਂ ਕ੍ਰਾਸ ਬਾਈ ਤੋਂ ਕਰਾਉਣਾ।
ਹੂੰ, ਇਹ ਕਰਾਓ ਸਾਰਿਆਂ ਦੀ ਕਰਾਉਣੇ ਬੱਕਰੀਆਂ ਇਕੱਲੇ ਤੋਂ ਜਾਂ ਆ ਬੱਕਰੇ ਤੋਂ?
ਹਾਂ, ਜਾਂ ਬੱਕਰਾ ਕਾ ਹਾਂ ਕ੍ਰਾਸ ਇਹ ਬਸ ਵੈਸੇ ਹੀ ਰੱਖੇ ਨੇ ਬਸ ਸ਼ੌਂਕ ਵਜੋਂ।
ਇਹ ਫਿਰ ਦੋ ਸ਼ੌਂਕ ਨੂੰ। ਠੀਕ ਹੈ।
ਹਾਂ ਨਾ ਨਾ ਬਾਈ, ਇਹਨਾਂ ਦੀ ਨਹੀਂ ਕਰਾਈ ਯਾਰ, ਐਵੇਂ ਤੈਨੂੰ ਕਹਦੇ ਵੀ ਹਾਂ ਨਾ ਆਹ ਬੱਕ ਕ੍ਰਾਸ ਵਾਲੇ ਤਾਂ ਮੇਰੇ ਕੋਲ ਆਹੀ ਬੱਕਰੇ ਨੇ ਇਹਨਾਂ ਦੀ।
ਆਹ ਡੱਬਾ ਇਹਨਾਂ ਤੋਂ ਨਹੀਂ ਕਰਾਈ ਕੋਈ ਕ੍ਰੋਸ? ਹੂੰ ਹੂੰ ਹੂੰ। ਤੇ ਜਿਵੇਂ ਬਾਈ ਲੋਕ ਬੱਕਰੇ ਤਿਆਰ ਕਰ ਲੈਂਦੇ ਨੇ ਉਹਦੇ ਈਦ ਖਾਤਰ ਜਾਂ ਬਕਰੀਦ ਖਾਤਰ, ਉਹ ਫਿਰ ਕਰਦੇ ਹੋ ਤੁਸੀਂ ਨਾਲ?
ਉਹ ਬਾਈ ਲੈ ਕੇ ਆਉਣਾ, ਦੇਖ ਮੈਂ ਝੂਠ ਬੋਲਾਂ, ਲੈ ਕੇ ਵੇਚਦਾ ਮੈਂ।
ਲਿਆ ਕੇ ਵੇਚ ਦਿੰਦੇ ਹੋ, ਸੇਲ ਪਰਚੇਜ ਕਰਦੇ ਹੋ ਨਾਲ ਬੱਕਰੇ?
ਹਾਂ, ਸੇਲ ਪਰਚੇਜ ਕਰਦਾ। ਇਹ ਰੱਖੇ ਮੇਰੇ ਇਹ ਨੇ ਪੱਕੇ ਬੱਕਰੇ, ਚਾਰ ਇਹ ਰੱਖੇ ਹੋਏ ਨੇ।
ਹੂੰ, ਇਹ ਪੱਕੀ ਰੱਖੇ ਹੋਏ ਨੇ।
ਹੂੰ ਹੂੰ
ਫਿਰ ਉਹਨਾਂ ਤੋਂ ਕ੍ਰੋਸ ਨਹੀਂ ਲੈਂਦੇ, ਇਹ ਊਂ ਰੱਖੇ ਨੇ ਹੈ ਸ਼ੌਂਕ ਨੂੰ।
ਇਹ ਊਂ ਰੱਖੇ ਨੇ। ਹਾਂ ਬਾਈ, ਉਹ ਤਾਂ ਆਪਾਂ ਲੈ ਕੇ ਆਉਣਾ ਬਾਹਰੋਂ ਵੀ, ਲਿਆ ਕੇ ਮੰਡੀਆਂ ਮੁੰਡੀਆਂ ਤੋਂ ਜਾਂ ਪਿੰਡਾਂ 'ਚੋਂ ਲਿਆ ਕੇ ਵੇਚਦੇ ਹਾਂ।
ਠੀਕ ਆ, ਉਹ ਵੇਚ ਦਿੰਦੇ ਹੈ।
ਹਾਂਜੀ ਹਾਂ।
ਤੇ ਇਹਨਾਂ ਦੇ ਆ ਕੱਢੀ ਬਾਈ ਮੇਮਣੇ ਬਾਰੇ ਦੋਨੇ ਆਹ ਬੱਕਰੇ ਤੁਹਾਨੂੰ ਰਿਜ਼ਲਟ ਦਿਖਾਉਂਦੇ ਆ ਬਾਈ। ਅੱਛਾ ਬਾਈ, ਜਿਹੜਾ ਜਿਵੇਂ ਆਹ ਬੱਚੇ ਰੰਗਦਾਰ ਪਾਉਂਦਾ ਕੱਲਿਆ ਇਹਦੇ ਕਰਕੇ ਹੀ ਪਾਉਂਦਾ ਵੀ ਇੱਧਰ ਡੱਬਾ ਮਾੜਾ ਜਿਹਾ ਇਹ ਡੱਬ ਕਰਕੇ।
ਇਹਦੇ ਡੱਬ ਕਰਕੇ ਪਾਉਂਦਾ ਬਸ, ਇਹ ਡੱਬ ਕਰਕੇ ਪਾਉਂਦਾ ਬਈ। ਉਹ ਸਾਰਾ ਜੈਡ ਬਲੈਕ ਬੱਚਾ ਸਾਰਾ ਇਹ ਬਿਲਕੁਲ ਕਿਤੇ ਨਹੀਂ ਹੋਊਗਾ। ਆਹ ਡੱਬ ਕਰਕੇ ਬਸ ਇਹਦੇ ਕਰਕੇ ਬੱਚੇ ਡੱਬੇ ਪਾਉਂਦਾ।
ਹੂੰ ਹੂੰ, ਆਹ ਪਾਠਾ ਹੈ, ਬੋਰ ਕਰਨੀ ਹੈ ਨਾ।
ਹਾਂ ਬਾਈ, ਇਹ ਪੱਠਾ ਜੀ। ਹਾਂ, ਡੇਢ ਮਹੀਨੇ ਦੇ ਪੱਠਾ ਬਾਈ ਇਹਦੇ।
ਡੇਢ ਮਹੀਨੇ ਦੀ। ਛੱਡੀ ਬਈ ਥੱਲੇ।
ਹਾਂ, ਇਹਦਾ ਬੋਡੀ weight ਹੋਊਗਾ ਬਾਈ ਕਿਲੋ।
ਅੱਛਾ, ਬਾਈ ਕਿੱਲੋ ਹੈ।
ਹਾਂ, ਇੱਕ ਬੱਚਾ ਹੋਰ ਆ ਇਹਦਾ, ਦੋ ਬੱਚੇ ਹੀ ਰਹਿੰਦੇ ਬਾਈ, ਇੱਕ ਤੀਜਾ ਬੱਚਾ ਉਧਰ ਮੇਰੇ ਬੜਾ ਹੈਗਾ, ਉਹ ਉਧਰ ਛੱਡਿਆ।
ਹੂੰ ਹੂੰ ਹਾਈਟ ਕਿੰਨੀ ਕਰ ਜਾਂਦੇ ਇਹਦੇ ਬੱਚੇ ਬਾਈ?
ਹਾਈਟ ਦਾ ਬਾਈ ਤੂੰ ਆਹ ਦੇਖ ਲੈ, ਆਹ ਤਿੰਨ ਮਹੀਨੇ ਦਾ ਬੱਚਾ ਹੈਗਾ ਤੇ ਤੀਹ ਬੱਤੀ ਇੰਚ ਦੀ ਹਾਈਟ ਆ ਹੁਣ ਇਹਦੀ।
ਕਰੀਆਂ ਇਹਨੂੰ। ਅੱਛਾ,
ਹੂੰ ਤਿੰਨ ਮਹੀਨੇ ਦਾ ਬੱਚਾ ਹੈਗਾ।
ਤਿੰਨ ਮਹੀਨੇ ਦਾ ਬੱਚਾ ਹੈਗੀ ਹਾਈਟ ਹੈ ਨਾ।
ਹੂੰ ਹਾਂਜੀ ਹਾਂ।
ਗਰੋਥ ਵੀ ਵਧੀਆ ਕਰਦੇ ਆ ਬਈ।
ਹਾਂ ਬਾਈ, ਹੋਊਗਾ ਘੱਟੋ ਘੱਟ ਇਹਦਾ ਤੀਹ ਕਿਲੋ weight ਬੱਚੇ ਦਾ ਬੋਡੀ weight ਦਾ।
ਹੂੰ, ਮੂੰਹ ਇਹਦਾ ਵੀ ਦੇਖੋ ਬਈ ਇਹਨੂੰ।
ਹਾਂਜੀ ਹਾਂ।
ਇਹ ਤਾਂ ਨਹੀਂ ਸੇਲ ਕਰਦੇ ਬਾਈ, ਕਈ ਵੀ ਕਰਦੇ ਨੇ ਬੱਚੇ ਕਰ ਦੋਗੇ?
ਨਹੀਂ ਕਰ ਦਾਂਗੇ ਬਾਈ, ਕਰ ਦਾਂਗੇ, ਫੋਨ ਕਰ ਦਾਂਗੇ। ਹਾਂ,
ਹੂੰ, ਤੇ ਇਹ ਚਾਰ ਬੱਕਰੀਆਂ, ਬੱਕਰੀਆਂ ਕਿੱਥੇ ਨੇ ਬਈ ਆਪਣੇ ਮੁਸਤਾਕ?
ਬੱਕਰੇ ਉੱਧਰ ਨੇ ਬਾਈ, ਬਾਹਰਲੇ ਘਰੇ ਨੇ।
ਚੱਲੀਏ ਉੱਥੇ?
ਚਲੋ ਜੀ ਚਲੋ।
ਚਲੋ ਵੀ ਹੁਣ ਬੱਕਰੀਆਂ ਦਿਖਾਉਂਦੇ ਆ ਬਈ। ਤੇ ਬਾਕੀ ਆਹ ਬੱਕਰੇ ਇਹਦਾ ਜਿਹੜਾ ਛਿਆਲੀ ਇੰਚ ਵਾਲਾ।
ਇਹਦਾ ਬੱਚਾ ਵੀ ਦਿਖਾਵਾਂ ਤੁਹਾਨੂੰ ਉੱਧਰ, ਕਬੂਰ ਕਰਨਾ ਬੱਚਾ ਇਹਦਾ। ਹਾਂ ਹਾਂ ਨਹੀਂ, ਛਿਆਲੀ ਇੰਚ ਇਹਦੇ ਆਹ ਬੱਕਰੇ ਪੰਤਾਲੀ ਇੰਚ ਦਾ ਨਾ ਬੂਟ ਕੰਨਾ ਬੱਚਾ ਉੱਧਰ ਫਿਰਦਾ ਬਾਹਰਲੇ ਘਰੇ ਆਪਣੇ, ਉਹ ਤੁਹਾਨੂੰ ਦਿਖਾਵਾਂ।
ਹਾਂ ਹਾਂ, ਅੱਛਾ, ਆ ਜਾਓ ਚੱਲੀਏ।
ਉਹ ਵੀ ਹਾਂ, ਉਹ ਵੀ ਬੋਟ ਬੜੇ ਲੱਗਿਆ ਦਾ।
ਮੁਸਤਾਕ ਇੱਧਰ ਸੇਲ ਪਰਚੇਜ ਵਾਲਾ ਕੰਮ ਰੱਖਿਆ ਹੋਇਆ ਆਪਣਾ।
ਹਾਂ ਬਾਈ, ਸੇਲ ਪਰਚੇਜ ਦਾ ਸਾਰਾ।
ਠੀਕ ਆ, ਬੱਕਰੀਆਂ ਕੋਈ ਘਰੇ ਵੀ ਰੱਖੀਆਂ ਹੋਣਗੀਆਂ ਪੱਕੀਆਂ?
ਦੋ ਰੱਖੇ ਨੇ ਬਾਈ ਇਹਨਾਂ ਵਿੱਚੋਂ। ਹਾਂ,
ਅੱਛਾ, ਤੇ ਪਹਿਲਾਂ ਉਹ ਬੱਕਰਾ ਦਿਖਾ ਜਿਹੜਾ ਕਹਿੰਦਾ ਸੀ ਉਹ ਬੱਕਰੇ ਦਾ, ਉਹ ਦਿਖਾ ਪਹਿਲਾਂ।
ਉਹ ਦੇਖਣਾ।
ਹਾਂ, ਤੇ ਇੱਥੇ ਰੱਖਿਆ ਹੋਇਆ ਸੇਲ ਪਰਚੇਜ ਬਈ ਨਾਲ ਦੀ ਨਾਲ ਜ਼ਰੂਰੀ ਆ ਕਹਿੰਦੇ ਵਪਾਰ ਵੀ ਹੈ ਨਾ। ਅੱਛਾ, ਆਹ ਬੱਕਰਾ ਹੈ ਬਈ ਉਹ।
ਹਾਂ ਬਾਈ ਦੇਖ, ਹਾਂ ਡੱਬ ਡੁੱਬ ਸਾਰਾ ਇਹਦੇ ਉਵੇਂ ਸੇਮ ਸੇਮ ਹੀ ਆਉਣੀ ਸਾਰਾ ਕੁਛ।
ਹੂੰ, ਕੰਨ ਬਹੁਤ ਲੰਮਾ ਯਾਰ ਇਹਦਾ ਹਨਾ।
ਕੰਨ ਦੇਖ ਲੈ, ਬਾਹਲਾ ਕੰਨ ਵੀਹ ਇੰਚ ਦਾ ਕੰਨ ਬਾਈ।
ਹੋ ਆ ਵੀ ਆਰਾਮ ਨਾਲ ਵੀਹ ਇੰਚ ਦਾ ਤਾਂ।
ਹਾਂ, ਪੂਰੇ ਵੀਹ ਇੰਚ ਦਾ ਕੰਨ ਬਾਈ।
ਹੂੰ, ਕਿੰਨੇ ਟਾਈਮ ਦਾ ਇਹ?
ਵੀਹ ਨਹੀਂ, ਚੱਲ ਆਪਾਂ ਇਹ ਨਹੀਂ ਗੱਲ ਕਰਦੇ ਵੀਹ ਇੰਚ ਨਹੀਂ, ਅਠਾਰਾਂ ਮੰਨ ਲਓ ਬਾਈ, ਵੀਹ ਇੰਚ ਦਾ ਪੱਕਾ ਬਾਈ, ਹੁਣ ਵੀਹ ਇੰਚ ਚੱਪ ਕਰਨਾ ਇਹਦਾ, ਘੱਟ ਨਹੀਂ ਹੈਗਾ।
ਅਠਾਰਾਂ ਮੰਨ ਲਓ। ਹੂੰ, ਕਿੰਨੇ ਟਾਈਮ ਦਾ ਬਈ ਬੱਕਰਾ ਇਹ?
ਇਹ ਬਾਈ ਬੱਚਾ ਹੋ ਗਿਆ, ਇਹ ਬਾਰਾਂ ਕੁ ਮਹੀਨੇ ਦਾ ਹੋ ਗਿਆ।
ਬਾਰਾਂ ਕੁ ਮਹੀਨਿਆਂ ਦਾ।
ਹਾਂ,
ਠੀਕ ਹੈ। ਹਜੇ ਖੀਰੀ ਆ ਕਿ ਦੰਦ ਤੋੜ ਗਿਆ ਬਈ?
ਦੰਦ ਤੋੜ ਗਿਆ ਬਾਈ।
ਤੋੜ ਗਿਆ, ਤੋੜ ਗਿਆ ਦੰਦ ਹੈ ਬਈ।
ਹਾਂ,
ਉਹ ਕੁਆਲਿਟੀ ਪੱਖੋਂ ਪੂਰਾ ਹਨਾ, ਇੱਕ ਨੰਬਰ ਆ।
ਚੱਲ ਯਾਰ ਬਈ ਤੁਹਾਡੇ ਸਾਰੇ ਬੱਚਿਆਂ ਦੀ ਵਧੀਆ ਹੁੰਦੀ ਆ ਨਾ ਯਾਰ,
ਉਹ ਬਾਈ ਉਹ ਬੱਚੇ ਬੋਕ ਦੇ ਹਿਸਾਬ ਨਾਲ ਹੋਣੀਆਂ ਮੈਂ ਹੈ।
ਬੋਕ ਦੇ ਹਿਸਾਬ ਨਾਲ ਆਉਂਦੀ ਆ ਨਾ, ਬੋਕ ਆਪਦੇ ਤੇ ਲੈ ਜਾਂਦਾ ਬੱਚੇ ਨਾ।
ਹਾਂ, ਆਪਦੇ ਬੱਚੇ ਲੈ ਕੇ ਆਉਂਦਾ ਬਾਈ।
ਹੂੰ
ਬਾਕੀ ਨਾ ਜਦੋਂ ਮਾਂ ਵੀ ਚੰਗੀ ਹੋਣੀ ਚਾਹੀਦੀ ਨਾਲ ਇਹ ਵੀ, ਫੇਰ ਹੀ ਬੱਚੇ ਚੰਗਾ ਪੈਂਦਾ ਨਹੀਂ, ਠੀਕ ਹੈ ਨਾ। ਹੁਣ ਹਾਂ ਨਹੀਂ, ਬੱਕਰੀ ਦੀ ਮਾਂ ਵੇਚਤੀ ਵੀਰੇ, ਮੈਂ ਤੁੰਗ ਵਾਲੀ ਮੰਡੀ ਵੇਚਿਆ ਦੀ ਮੈਂ।
ਹੂੰ ਮਾਂ ਵੀ ਚੰਗੀ ਹੋਣੀ ਚਾਹੀਦੀ ਆ। ਇਹ ਕਿਹੜੀ ਦਾ ਇਹ ਬੱਕਰੀ ਹੈਗੀ ਉਰੇ? ਇਹ ਤੁੰਗ ਵਾਲੀ ਵੇਚਿਆ ਸੀ ਹੈਂ।
ਹੂੰ ਹੂੰ
ਤੇ ਫਿਰ ਸਾਰੇ ਬ- ਵਿੱਚ ਬੱਕਰੇ ਵੀ ਖੜੇ ਨੇ ਬਈ, ਖੱਸੀ ਨੇ ਇਹ?
ਹਾਂ ਹਾਂ ਖੱਸੀ, ਹਾਂ ਖੱਸੀ ਇੱਕ ਆਹ ਬੱਕਰਾ ਉਹ ਆਂਡਲ, ਇੱਕ ਬੱਕਰਾ ਹੋਰ ਆ ਵੀ।
ਖੱਸੀ ਬੱਕਰਿਆਂ ਦਾ ਕੰਮ ਵੀ ਹੈ। ਹੂੰ
ਇਹ ਜਿਹੜਾ ਛਿਆਲੀ ਇੰਚ ਵਾਲਾ ਨਹੀਂ ਉਹ ਬੱਕਰਾ ਦੂਜਾ ਕਾਲਾ, ਇਹ ਉਹਦਾ ਪੁੱਤ ਹੈਗਾ ਵੀਰੇ, ਜਿਹੜਾ ਛੇ ਦੰਦ ਹੈਗਾ,
ਹਾਂ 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 ਅੱਛਾ ਉਹਦਾ ਇਹ। ਹੂੰ ਹਾਈਟ ਇਹ ਵੀ ਵਧੀਆ ਚੱਕੀ ਜਾਂਦਾ ਹਨਾ।
ਦੋ ਦੰਦ ਆ ਬਾਈ, ਇਹਦੀ ਉਨਤਾਲੀ ਹੈਟ।
ਉਨਤਾਲੀ ਹਾਈਟ ਹੋ ਗਈ।
ਹਾਂ, ਇਹ ਉਹਦਾ ਬੱਚਾ ਹੈਗਾ ਬਾਈ।
ਹੂੰ ਠੀਕ ਆ।
ਇਹ
ਤੇ ਬੱਕਰੀਆਂ ਜਿਹੜੀਆਂ ਘਰੇ ਰੱਖੇ ਹੋਏ ਨੇ ਉਹ ਆਹ ਨੇ?
ਆਹ ਬੱਕਰੀ ਬਾਈ ਰੱਖੀ ਆਪਣੇ ਘਰੇ, ਇੱਕ ਚਿੱਟੀ ਬੱਕਰੀ ਹੈਗੀ, ਦੋ ਰੱਖੇ ਨੇ ਬਾਈ।
ਹੂੰ ਇੱਕ ਚਿੱਟੀ ਹੈ, ਦੋ ਰੱਖੇ ਹੋਏ ਨੇ ਹੈਂ। ਬਾਕੀ ਸਾਰੀ ਸੇਲ ਪਰਚੇਜ ਵਾਲਾ ਕੰਮ ਜਿਹੜਾ।
ਬਾਕੀ ਸੇਲ ਪਰਚੇਜ਼ ਸਾਰਾ ਖੱਸੀ ਬੱਕਰਿਆਂ ਦਾ, ਬੱਕਰੀਆਂ ਹੋਣ, ਛੋਟੇ ਬੱਚੇ ਹੋਣ, ਠੀਕ ਹੈ ਨਾ।
ਹੂੰ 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 ਇੱਕ ਆਹ ਚਿੱਟੀ ਆ ਰੱਖੀ ਹੈ।
ਆਹ ਦੇਖ ਬੱਕਰੀ, ਹਾਂ ਇਹਦਾ ਕੰਨ ਦੇਖ ਬਾਈ ਯਾਰ।
ਹੂੰ ਸਹੀ ਆ। ਬਾਕੀ ਫਿਰ ਜਦੋਂ ਬੱਕਰੀਆਂ ਆਉਂਦੀਆਂ ਨੇ ਛੋਟੇ ਲਵੇ, ਉਹ ਬੱਕਰੇ ਤੋਂ ਕ੍ਰਾਸ ਕਰਾ ਲੈਂਦੇ ਹੋ ਹੈਂ?
ਨਹੀਂ ਬਾਈ ਆਮ ਨਹੀਂ ਮੈਂ ਕਰਾਉਂਦਾ, ਜੇ ਬੱਕਰੀ ਜਾਂ ਰੱਖਣੀ ਹੈ ਘਰੇ ਆਪਦੀ ਤਾਂ ਕਰਾਉਣਾ, ਨਹੀਂ ਨਹੀਂ ਮੈਂ ਕਰਾਉਂਦਾ।
ਆਮ ਨਹੀਂ ਕਰਾਉਂਦੇ? ਜੇ ਰੱਖਣੀ ਆ ਉਹ ਕਰਾ ਦਿੰਦੇ ਹੋ। ਜੇ ਕੋਈ ਊਂ ਆ ਜਾਏ ਬਾਈ ਬੰਦਾ ਵੀ ਮੈਂ ਬੱਕਰੀ ਕ੍ਰਾਸ ਕਰਾਉਣੀ ਆ ਤੇਰੇ ਬੱਕਰੇ ਤੋਂ,
ਉਹ ਜਿਵੇਂ ਕੋਈ ਚੱਲ ਲਿਹਾਜੀ ਆ ਗਿਆ ਤਾਂ ਉਹ ਗੱਲ ਜੁਦਾ, ਉਹ ਨਹੀਂ ਬਾਈ ਛੇਤੀ ਨਹੀਂ ਛੱਡਦੇ ਯਾਰ ਬੰਦੇ ਕਿ ਬਹੁਤ ਕਹਿੰਦੇ ਬਈ ਕੋਈ ਇੰਨੇ ਪੈਸੇ ਲੈ ਲੈ, ਇੰਨੇ ਪੈਸੇ ਲੈ ਲੈਣਾ, ਨਹੀਂ ਬਾਈ ਯਾਰ ਆਪਾਂ ਛੱਡਦੇ ਨਹੀਂ ਛੇਤੀ ਯਾਰ।
ਊਂ ਨਹੀਂ ਛੱਡਦੇ ਇਹਦੇ। ਹੂੰ ਛੱਡਦੇ ਨਹੀਂ ਹੈਗੇ ਬੱਕਰਿਆਂ।
ਹੂੰ ਹੂੰ
ਰਿਜ਼ਲਟ ਬੱਕਰੇ ਚੰਗੇ ਹੁੰਦੇ। ਬਾਕੀ ਆ ਖੱਸੀ ਬੱਕਰੇ ਖੜੇ ਨੇ ਇਹ ਬਾਈ, ਫਿਰ ਆ ਬੱਕਰੀ ਤੇ ਵੇਚੋਗੇ?
ਹਾਂ ਖੱਸੀ ਬੱਕਰੇ ਬਾਈ ਆ ਸਾਰੇ। ਹਾਂ ਬੱਕਰੀ ਤੇ ਬਾਈ ਪਹਿਲਾਂ ਵੀ ਹੁਣ ਜਦੋਂ ਚੱਲੀ ਜਾਂਦਾ ਬਾਈ, ਆ ਜਾਂਦੇ ਨੇ ਘਰੇ ਆਪਣੇ ਕੋਲ, ਮਲੇਰਕੋਟਲੇ ਕਰਕੇ ਨਾ, ਸ਼ਹਿਰ ਕਰਕੇ ਘਰੇ ਆ ਜਾਂਦੇ ਨੇ।
ਅੱਛਾ। ਹੂੰ ਮਲੇਰਕੋਟਲੇ ਦਾ ਨਹੀਂ ਖੜਦਾ ਬਈ ਬੱਕਰਾ ਹਨਾ, ਇਹਦਾ ਵਿਕੀ ਜਾਂਦਾ ਹਨਾ।
ਨਾ ਬਾਈ ਇੱਥੇ ਤਾਂ ਕਾਹਨੂੰ ਖੜਦਾ ਜੀ। ਹਾਂ ਜੀ ਹਾਂ,
ਹੂੰ ਬਾਈ ਇੱਥੇ ਰੇਟ ਦਾ ਫਰਕ ਪੈ ਜਾਂਦਾ ਫਿਰ?
ਰੇਟ ਦਾ ਤਾਂ ਫਰਕ ਹੈਗਾ ਵੀਰੇ ਇੱਥੇ ਤਾਂ, ਸੋ ਸਾਰਿਆਂ ਨੂੰ ਸਾਰਿਆਂ ਨੂੰ ਫਰਕ ਆ ਰੇਟ ਦਾ ਉਰੇ, ਕਿਉਂਕਿ ਖੱਸੀ ਬੱਕਰਾ ਆਹ ਦਿਨਾਂ 'ਚ ਡਿਮਾਂਡ ਖੱਸੀ ਬੱਕਰੇ ਦੀ ਹੁੰਦੀ ਜ਼ਿਆਦਾ ਸਾਡੇ।
ਹੂੰ ਠੀਕ ਹੈ। ਹੂੰ
ਦੇਖ ਬਾਈ ਬੱਕਰੇ ਦੇ ਕੰਨ,
ਹੁਣ ਆਹ ਬੱਕਰਾ ਬਾਈ ਇੰਨਾ ਚੰਗਾ ਬੱਕਰੇ ਦੇ ਲਾ, ਖੱਸੀ ਕਰਕੇ ਬੰਦੇ ਨੇ ਖਰਾਬ ਕਰਤਾ ਹੈ।
ਖੱਸੀ ਕਰਕੇ ਗਾਲ, ਖੱਸੀ ਕਰਕੇ ਗਾਲਤਾ ਬੱਚਾ ਦੇ ਲੈ, ਬੱਚਾ ਦੇਖ ਖੱਸੀ ਕਰਕੇ ਗਾਲਤਾ, ਕਿੰਨਾ ਚੰਗਾ ਬੱਚਾ ਹੈ।
ਕੰਨ ਬਹੁਤ ਲੰਮਾ ਸੀ ਨਾ ਯਾਰ ਇਹਦਾ, ਆਏ ਨੂੰ ਕਰੀ ਬੱਗੇ ਨੂੰ। ਹੂੰ ਖੱਸੀ ਕਰਤਾ ਨਾ, ਇਹ ਖਰੀਦ ਕੇ ਲਿਆਂਦਾ ਤੁਸੀਂ ਇਹ?
ਹੂੰ ਹਾਂ ਇਹ ਲਿਆਂਦਾ ਸੀ।
ਆਹ ਦੇਖ ਬਾਈ ਖੱਸੀ ਬੱਕਰਾ ਵੀ ਖੜੇ ਨੇ, ਦੇਖ ਕਿਹੋ ਜਿਹੇ ਖੜੇ ਨੇ।
ਹਾਂ ਲੈ ਵੀ ਖੱਸੀ ਬੱਕਰੇ ਜੇ ਚਾਹੀਦੇ ਹੁੰਦੇ ਆ, ਖੱਸੀ ਵੀ ਵੇਚ ਦੋਗੇ ਨਾ?
ਆਹ ਖੱਸੀ ਖੜੇ ਨੇ, ਖੱਸੀ ਦਾ ਬੱਕਰੇ ਬਹੁਤ ਫਿਰਦੇ ਆ। ਹਾਂ ਹਾਂ ਦੇ ਦਾਂਗੇ ਬਾਈ, ਇਹ ਵੀ
ਨੰਬਰ ਚਲਾ ਦੀ ਉੱਪਰ
ਹੂੰ ਲੈ ਵੀ ਆ ਖੱਸੀ ਬੱਕਰੇ ਵੀ ਮਿਲ ਜਾਣਗੇ ਬਾਈ, ਪੂਰੇ ਘੈਂਟ ਬੱਕ ਭਾਰੀ ਬੱਕਰੇ ਖੜੇ ਨੇ ਇਹਨਾਂ ਲਵੇ।
ਉਹ ਬਾਅਦ ਚ ਲਾ ਦੂੰ।
ਕਿਉਂ ਮੱਖੀ ਜਿਹਨਾਂ ਬੱਚਾ ਦਿਖਾ
ਕਿੰਨੇ ਕਿੰਨੇ ਭਾਰ ਦੇ ਹੋਣਗੇ ਬੱਕਰੇ?
ਕਿਹੜੇ ਬਾਈ ਇਹ ਇਹ ਸੱਤਰ ਸੱਤਰ ਕਿੱਲੋ ਦੇ ਹੋਣਗੇ ਬਾਈ।
ਸੱਤਰ ਸੱਤਰ ਕਿੱਲੋ ਦੇ, ਸੱਤਰ ਸੱਤਰ ਕਿੱਲੋ ਦੇ ਹੋਣਗੇ ਬਾਈ ਇਹਨਾਂ ਲਵੇ। ਬਾਕੀ ਤਾਂ ਹੋਰ ਵੀ ਭਰ ਜਾਣਗੇ ਨਾ।
ਹਾਂ ਹਾਂ ਤਾਂ ਭਰੀ ਜਾਂਦੇ ਨੇ। ਆਹ ਦੇਖ ਬੱਚਾ ਬਹੁਤ ਚੰਗਾ ਫਿਰਦਾ।
ਬਕਰੀਦ ਕਦੋਂ ਆ? ਬਕਰੀਦ ਕਦੋਂ ਆ?
ਬੱਕਰੀ ਸੱਤ ਤਰੀਕ ਦੀ ਆ।
ਸੱਤ ਤਰੀਕ ਦੀ ਆ।
ਹਾਂ।
ਮੱਖੀ ਚੀਨਾ,
ਮੱਖੀ ਜਿੰਨਾ ਬਾਈ। ਹਾਂ
ਮੱਖੀ ਚੀਨਾ ਬੱਚਾ ਇਹ ਖ- ਇਹ ਤਾਂ ਅੰਡਲਾ ਹਨਾ।
ਇਹ ਆਂਡਲਾ ਬਾਈ। ਹਾਂ ਨਾ ਵੇਚਾਂਗੇ, ਸੇਲ ਵਾਲ ਪਰਚੇਜ ਵਾਲਾ ਸਾਰਾ ਬਾਈ ਇੱਧਰ, ਦੋ ਬੱਕਰੀਆਂ ਛੱਡ ਕੇ ਸਾਰਾ ਵੇਚਣ ਵਾਲੀ ਆ।
ਹੂੰ, ਇਹ ਰੱਖਿਆ ਹੋਇਆ ਉਹ ਸੇਲ ਪਰਚੇਜ ਵਾਲਾ ਕੰਮ ਆ ਇੱਥੇ ਸਾਰਾ। ਹੂੰ, ਮੰਡੀਆਂ ਫਿਰ ਸਾਰੀਆਂ ਲਾਉਂਦੇ ਬਾਈ?
ਮੰਡੀਆਂ ਹਾਂ ਬਾਈ ਸਾਰੇ, ਮੁੱਲਾਪੁਰ ਵੀ, ਤੁੰਗ ਵਾਲੀ ਵੀ।
ਹੂੰ ਠੀਕ ਆ, ਬੱਚਾ ਵੀ ਸੋਹਣਾ ਬਾਈ।
ਹਾਂਜੀ।
ਤੇ ਬਾਕੀ ਬਾਈ ਸਕਰੀਨ ਤੇ ਨੰਬਰ ਚੱਲੀ ਜਾਂਦਾ ਬਾਈਆਂ ਦਾ, ਜੇ ਕਿਸੇ ਨੂੰ ਖੱਸੀ ਬੱਕਰਾ, ਬੱਕਰੀ ਜਾਂ ਉਹ ਬੱਕਰੇ ਦੇ ਬੱਚੇ ਚਾਹੀਦੇ ਹੁੰਦੇ ਆ ਤਾਂ ਬਾਈ ਨਾਲ ਸੰਪਰਕ ਕਰ ਲਿਓ। ਤੇ ਬਾਈ ਉਹਦੀਆਂ ਹੋਰ ਬੱਕਰੀਆਂ ਵੀ ਕ੍ਰਾਸ ਹੋਈਆਂ ਹੋਣਗੀਆਂ ਆਲੇ ਦੁਆਲੇ ਹਨਾ ਉਹ ਬੱਕਰੇ ਤੋਂ?
ਨਹੀਂ ਬਾਈ, ਦੇਖੋ ਜਿਹੜਾ ਆਪਣਾ ਚੰਨਣ ਵਾਲਾ ਮੁੰਡਾ ਗਾ, ਉਹਨੂੰ ਆਪਾਂ ਆੜੀ ਦੋਸਤੀ ਕਰਕੇ ਉਹਦੇ ਘਰ ਉਹਦੀ ਬੱਕਰੀ ਕ੍ਰੋਸ ਕਰਾਈ ਸੀ।
ਹਾਂ। ਹੂੰ।
ਆਮ ਨਹੀਂ ਬਾਈ ਆਪਾਂ ਛੱਡਦੇ।
ਆਮ ਨਹੀਂ ਛੱਡਦੇ ਹੈਂ।
ਹੂੰ
ਠੀਕ ਆ, ਜਾਂ ਘਰ ਦੀਆਂ ਬੱਕਰੀਆਂ ਕ੍ਰਾਸ ਹੁੰਦੀਆਂ ਨੇ ਜਾਂ ਇੱਕ ਅੱਧੀਆਂ ਯਾਰ ਦੋਸਤਾਂ ਦੀਆਂ ਹਨਾ।
ਬਸ ਆਈ ਹਾਂ ਬਾਈ, ਹਾਂ ਆਪਣਾ ਸ਼ੌਕ ਵਜੋਂ ਰੱਖਿਆ ਬੱਕਰਾ ਉਹ।
ਆਈਆਂ। ਤੇ ਬਾਕੀ ਹੂੰ ਜੇ ਬਾਈ ਉਹਦੇ ਬੱਚੇ ਚਾਹੀਦੇ ਆ ਜਾਂ ਬੱਕਰੀਆਂ ਜਾਂ ਖੱਸੀ ਬੱਕਰੇ ਚਾਹੀਦੇ ਆ ਤਾਂ ਬਾਈ ਨਾਲ ਸੰਪਰਕ ਕਰ ਲਿਓ, ਸਕਰੀਨ ਤੇ ਨੰਬਰ ਚੱਲੀ ਜਾਂਦਾ।
ਹਾਂ,
ਮਲੇਰਕੋਟਲਾ ਲੋਕੇਸ਼ਨ ਕੀ ਆ ਬਾਈ?
ਬੜੀ ਗੱਲ ਵੀ ਵੀਰੇ।
ਬੜੀ ਈਦਗਾਹ ਲਵੇ ਹੈ।
ਹਾਂ, ਮਲੇਰਕੋਟਲੇ ਹਾਦਰ ਬਾਬਾ ਹਾਦਰ ਸਿੰਘ ਦੀ ਜਗ੍ਹਾ ਕੋਲੇ ਉੱਥੇ।
ਹੂੰ ਉੱਥੇ।
ਹਾਂਜੀ, ਧੰਨਵਾਦ।
ਠੀਕ ਆ ਬਾਈ ਮੁਸਤਾਕ, ਧੰਨਵਾਦ।